ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਸਮਾਲਸਰ ਚੋਂ ਆ ਜੀ। ਸਮਾਲਸਰ ਨੂੰ ਜ਼ਿਲ੍ਹਾ ਦੋਸਤੋ ਮੋਗਾ ਪੈ ਜਾਂਦਾ। ਅੱਜ ਆਪਾਂ ਬਾਈ ਮੰਦਰ ਕੋਲੇ ਆਏ ਸੀਗੇ। ਤਿੰਨ ਨਾਗਾਂ ਦੀ ਵੀਡੀਓ ਹੈ ਇਹ, ਤੇ ਇਹ ਸਾਰੇ ਰਿਕਾਰਡ ਵਾਲੇ ਆ ਦੋਸਤੋ, ਚੰਗੇ ਆ। ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਲਵਾਂਗੇ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੁਖਮੰਦਰ ਆ ਬਾਈ, ਪਿੰਡ ਸਮਾਲਸਰ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਗੋਲੂ ਕੀ ਧਰਮਸ਼ਾਲਾ ਰਹਿ ਜਾਂਦੀ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਨੰਬਰ ਦੀ ਗੱਲ ਕਰੀਏ ਆਪਾਂ।
ਇਹ ਤੋਕੜ ਗੱਭਣ ਆ ਬਾਈ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਚਿਰ ਦੀ ਗੱਭਣ ਹੋ?
4 ਮਹੀਨੇ 10 ਦਿਨਾਂ ਦੀ ਗੱਭਣ ਆ ਜੀ।
ਹਾਂਜੀ ਹਾਂਜੀ।
6 ਕਿਲੋ ਦੁੱਧ ਆ ਇਹਦੇ ਥੱਲੇ ਜੀ।
6 ਕਿਲੋ ਦੁੱਧ ਆ।
ਹਾਂਜੀ ਹਾਂਜੀ।
ਚੈੱਕ ਪਾਸ ਆ?
ਚੈੱਕ ਪਾਸ ਆਪਣੀ ਕਰਾਈ ਆ ਬਾਈ, ਆਪਾਂ ਫਾਰਮ ਚ ਲਈ ਆ, ਆਪਣੀ ਕਰਾਈ ਆ, ਅਗਲਾ ਕਰਾ ਕੇ ਲਈ ਜਾਵੇ।
ਠੀਕ ਹੈ ਜੀ। ਦੋਸਤੋ, ਫਾਰਮ ਵਾਲੀ ਵਹਿੜ ਆ, ਵੇਖ ਸਕਦੇ ਹੋ ਤੁਸੀਂ।
ਆਪ ਸਨੋਮੈਨ ਦੀ ਆ, ਸੈਗ ਦਾ ਸੀਮਨ ਲੱਗਾ ਬਾਈ ਇਹਦੇ।
ਠੀਕ ਹੈ ਜੀ।
ਹਾਂਜੀ।
ਦੋਸਤੋ ਆਪ
ਹੈਗਾ ਜਿਹੜਾ ਇਹਦੇ ਆਪਣਾ ਲੱਗਾ, ਉਹ ਸਟਰਾ ਹੈਗਾ ਆਪਣੇ ਕੋਲੇ।
ਠੀਕ ਹੈ ਜੀ।
ਆਪ ਸਨੋਮੈਨ ਦੀ ਆ, ਸੈਗ ਦਾ ਸੀਮਨ ਲੱਗਾ।
ਠੀਕ ਹੈ ਜੀ। ਦੋਸਤੋ, ਰਿਕਾਰਡ ਪੂਰਾ ਮਿਲ ਜੂਗਾ ਤੁਹਾਨੂੰ। ਆਪ ਇਹ ਸਨੋਮੈਨ ਦੀ ਹੈ ਤੇ ਗਾਂਹ ਜਿਹੜਾ ਸੀਮਨ ਲੱਗਿਆ ਹੋਇਆ ਉਹ ਹੈਗਾ ਸੈਗ ਦਾ। ਬਾਕੀ ਵਹਿੜ ਤੁਸੀਂ ਵੇਖ ਸਕਦੇ ਆ, ਨਵਾਂ ਹਾਣ ਆ ਦੋਸਤੋ।
ਦੂਜਾ ਸੂਆ ਸੂਗੀ ਬਾਈ ਹੁਣ ਇਹ।
ਪਹਿਲਾ ਸੂਆ ਸੂਈ ਆ ਪਹਿਲਾਂ ਤੇ ਦੂਜੇ ਸੂਏ ਨੂੰ 4 ਮਹੀਨਿਆਂ ਦੀ ਗੱਭਣ ਹੈ। ਦੋਸਤੋ, ਵੇਖ ਸਕਦੇ ਆ, ਥਣ ਲੇਵਾ ਬਹੁਤ ਸੋਹਣਾ।
ਇੱਧਰ ਦੀ ਦਿਖਾ ਦੇ ਬਾਈ ਥਣ।
ਚੰਗਾ ਥਣ ਲੱਗਾ।
ਪਾਵਿਆਂ ਲੱਗੇ ਲੱਗੇ ਚਾਰ ਹੀ ਥਣ।
ਦੇਖ ਸਕਦੇ ਹੋ ਦੋਸਤੋ।
ਕੋਈ ਫੋੜ ਛਾਂਗ ਨਹੀਂ।
ਕੋਈ ਫੋੜ ਛਾਂਗ ਨਹੀਂ। ਬਾਕੀ ਤੋਰ ਕੇ ਵਿਖਾ ਦਈਏ ਆਪਾਂ ਬਾਈ ਮਾੜੀ ਜਿਹੀ। ਦੋਸਤੋ, ਜਿਹੜਾ ਗੱਭਣ ਪਸ਼ੂ ਦਾ ਚੈੱਕ ਪਾਸ ਤੁਹਾਡਾ ਹੱਕ ਹੈ, ਉਹ ਤੁਸੀਂ ਕਰਾ ਕੇ ਲੈ ਜਾਣਾ। ਬਾਕੀ ਬਾਈ ਜੀ ਦਾ ਸਾਫ ਸੁਥਰਾ ਕੰਮ ਹੈ। ਜਾਨਵਰ ਜਿਹੜੇ ਆਉਂਦੇ ਜਾਂਦੇ ਰਹਿੰਦੇ ਆ, ਬਾਈ ਹੁਣੀ ਤਸੱਲੀ ਪਰਖ ਕਰਕੇ ਲਿਆਉਂਦੇ ਆ, ਤੁਸੀਂ ਇੱਥੇ ਆ ਕੇ ਕਰਨੀ ਹੈ। ਮੋੜ ਲਓ ਬਾਈ ਜੀ।
ਵੱਡੀ ਵਿਖਾ ਦੇ ਬਾਈ, ਵੱਡੀ ਬਹੁਤ ਆ ਇਹ ਵਹਿੜ।
ਦੋਸਤੋ, ਫੁੱਲ ਕੱਦ ਕਾਠ ਦੇ ਵਿੱਚ ਆ, ਕੋਈ ਐ ਨਹੀਂ ਵੀ ਛੋਟਾ ਕੱਦ ਹੋਊਗਾ। ਹੱਡੀ ਹੁੱਡੀ ਵੇਖ ਸਕਦੇ ਆ, ਜਮਾਂ ਸਿੱਧੀ ਆ ਰੀੜ੍ਹ ਦੀ, ਕੋਈ ਐ ਨਹੀਂ ਕੁੱਬ ਹੋਊ ਜਾਂ ਲੱਕ ਹੋਊਗਾ। ਤੋਕੜ ਗੱਭਣ ਜਿਹੜਾ ਨਾਗ ਆ ਦੋਸਤੋ, ਕਿਤੇ ਹੀ ਨਿਕਲਦਾ। ਬਾਕੀ ਰੇਟ ਵੀ ਜਾਇਜ਼ ਹੋਊਗਾ ਇਹਦਾ।
ਇਹਦਾ ਫੋਨ ਤੇ ਹੋਊਗਾ ਬਾਈ, ਰੇਟ ਜਾਇਜ਼ ਹੋਊਗਾ, ਮਾਣ ਤਾਣ ਹੋਊਗਾ ਵਿੱਚੋਂ।
ਠੀਕ ਹੈ ਜੀ। ਦੋਸਤੋ, ਰੇਟ ਆ ਜਿਹੜਾ ਇਹਦਾ ਫੋਨ ਤੇ ਹੋਊਗਾ। ਬਾਈ ਜੀ ਦਾ ਨੰਬਰ ਜਿਹੜਾ ਲਗਾਤਾਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ।
ਇਹ ਆਪਾਂ ਜੋੜਾ ਹੀ ਫਾਰਮ ਤੋਂ ਲਿਆ ਬਾਈ ਆਹ।
ਠੀਕ ਹੈ ਜੀ।
ਵੱਛੀ ਤੇ ਆਹ।
ਵੱਛੀ ਵੀ ਫਾਰਮ ਦੀ ਹੈ?
ਹਾਂ, ਇਹ ਇੱਕੋ ਫਾਰਮ ਦੀਆਂ ਹੀ ਆ ਬਾਈ।
ਇਹਦਾ ਕੋਈ ਆਪਣਾ
ਨਹੀਂ, ਵੱਛੀ ਦੀ ਡਿਟੇਲ ਹੈ ਨਹੀਂ ਆਪਣੇ ਬਾਈ।
ਠੀਕ ਹੈ ਜੀ।
ਆਪਾਂ ਨਾ ਪਹਿਲਾਂ ਆਪਣੇ ਕੋਲ ਸੀਗੀ ਡਿਟੇਲ ਆਈ ਸੀਗੀ, ਉਹਦੇ ਨਾਲ ਦੱਸ ਦਿੰਦੇ ਸੀ, ਇਹਦੀ ਡਿਟੇਲ ਹੈ ਨਹੀਂ ਆਪਣੇ ਕੋਲ।
ਦੋਸਤੋ, ਇਹਦਾ ਕੋਈ ਪਤਾ ਨਹੀਂਗਾ ਵੀ ਅਨਨੋਨ ਆ ਇਹ, ਤੇ ਊਂ ਚੰਗੀ ਹੈ, ਵੇਖ ਸਕਦੇ ਹੋ ਤੁਸੀਂ।
ਦੰਦੋਂ ਖੀਰੀ ਆ, ਚਾਰ ਹੀ ਥਣ ਆ ਬਾਈ।
ਠੀਕ ਹੈ ਜੀ।
ਹਾਂ, ਦੰਦੋਂ ਰੀਜਨਲ ਖੀਰੀ ਆ।
ਦੋਸਤੋ, ਵੇਖ ਸਕਦੇ ਆ, ਚਾਰ ਹੀ ਥਣ ਆ। ਦੰਦੋਂ ਬਾਈ ਹੁਣੀ ਦੱਸਦੇ ਵੀ ਖੀਰੀ ਹੈ, ਜਦੋਂ ਮਰਜ਼ੀ ਤੁਸੀਂ ਆ ਕੇ ਇੱਥੇ ਚੈੱਕ ਕਰ ਸਕਦੇ ਆ।
ਹਾਂਜੀ ਹਾਂਜੀ।
ਤੋਰ ਦਿਓ ਬਾਈ ਜੀ ਇਹਨੂੰ ਵੀ। ਦੋਸਤੋ, ਵੇਖ ਸਕਦੇ ਆ, ਚਿੱਟੀ ਵੱਧ ਆ, ਕਾਲੀ ਘੱਟ ਆ, ਸੋਹਣੀ HF।
ਧਲਿਆਰੇ ਦੀ ਔਲ ਕਰਦੀ ਆ ਬਾਈ ਇਹ।
ਖੁੱਲ੍ਹੀ ਫਿਰਦੀ ਆਈ ਦੋਸਤੋ, ਖੁੱਲ੍ਹੀ ਫਿਰਦੀ ਆਈ ਹੈ, ਇਸ ਕਰਕੇ ਧਲਿਆਰੇ ਦੀ ਥੋੜ੍ਹੀ ਔਲ ਕਰਦੀ ਆ।
ਹਾਂ।
ਤੋਰਾ ਤਾਰਾ ਵੇਖ ਸਕਦੇ ਦੋਸਤੋ।
ਮੋੜ ਲਓ ਬਾਈ।
ਜਿਵੇਂ ਖੀਰੀ ਆ ਬਾਈ, ਕੱਦ ਇਹਦਾ ਵੀ ਬਹੁਤ ਵੱਡਾ।
ਹਾਂਜੀ ਹਾਂਜੀ, ਕੱਦ ਦੋਸਤੋ ਫੁੱਲ ਹੈ, ਵੇਲ ਵੀ ਪੂਰੀ ਹੈ। ਮੂੰਹ ਮੱਥਾ ਵੇਖ ਸਕਦੇ ਹੋ ਦੋਸਤੋ, ਸੋਹਣੇ ਮੂੰਹ ਮੱਥੇ ਦੀ ਆ। ਕਬੂਤਰੀ ਵਰਗੀ ਆ। ਬਸ ਸੀਮਨ ਦੇ ਇਹ ਕਾਬਲ ਹੀ ਆ ਦੋਸਤੋ। ਇਹਨੇ ਹੀਟ ਕੱਢੀ ਸੀ ਬਾਈ ਉਹਨਾਂ ਨੇ, ਸੀਮਨ ਭਰਾਇਆ ਨਹੀਂਗਾ।
ਆਪਾਂ ਭਰਾਇਆ ਨਹੀਂ ਬਾਈ, ਮੈਂ ਕਿਹਾ ਅਗਲਾ ਆਪੇ ਭਰਾ ਆਪਦੀ ਪਸੰਦ ਦਾ।
ਰੇਟ ਇਹਦਾ ਵੀ ਫੋਨ ਤੇ ਰਹੂਗਾ ਨਾ?
ਇਹਦਾ ਵੀ ਫੋਨ।
ਠੀਕ ਹੈ ਜੀ। 3 ਨੰਬਰ ਦੀ ਗੱਲ ਕਰ ਗਈ।
ਹੋਊਗਾ ਜਾਇਜ਼ ਹੋਊਗਾ।
ਠੀਕ ਹੈ ਜੀ।
ਮਾਣ ਹੋ ਜਾਊਗਾ ਵਿੱਚੋਂ।
ਠੀਕ ਹੈ ਜੀ।
ਇਹ ਮਹੀਨੇ ਦੀ ਸੂਈ ਆ ਬਾਈ।
ਹਾਂਜੀ।
ਮਸ਼ੀਨ ਤੇ ਦੁੱਧ 20 ਕਿਲੋ ਚੋ ਕੇ ਲਈ ਆ, ਹੁਣ ਇਹਦੇ ਥੱਲੇ 17 ਕਿਲੋ ਦੁੱਧ ਆ।
ਠੀਕ ਹੈ ਜੀ, ਨੈਟ ਜਾਣੀ ਭਲਾ ਦੋ ਟਾਈਮ, ਚਾਰ ਟਾਈਮ
ਦੋ ਟਾਈਮ, ਚਾਰ ਟਾਈਮ ਚਵਾਈ ਕਰਕੇ ਲੈ ਜੇ ਬਾਈ, ਸੀਲ ਠੰਡੀ ਦੀ ਫੁੱਲ ਗਾਰੰਟੀ ਆ ਬਾਈ।
ਠੀਕ ਹੈ ਜੀ। ਦੋਸਤੋ ਵੇਖ ਸਕਦੇ ਆ, 17 ਲੀਟਰ ਦੁੱਧ ਜਿਹੜਾ ਹਾਜ਼ਰ ਹੈ।
ਵੱਡੀ ਬਹੁਤ ਆ ਬਾਈ ਇਹ ਵੀ।
ਦੋਸਤੋ ਕੱਦ ਜਿਹੜਾ ਫੁੱਲ ਹੈ ਇਹਦਾ, ਇਹ ਉਹ ਆਪਣਾ ਤੋਕੜ ਗੱਭਣ ਨਾਲ ਵੀ ਥੋੜਾ ਜਿਹਾ ਉੱਤੋਂ ਦੀ ਜਾਂਦੀ ਹੈ।
ਹਾਂਜੀ ਹਾਂਜੀ।
ਵੇਖ ਸਕਦੇ ਹੋ ਦੋਸਤੋ।
ਹੈਗਾ ਥੋੜਾ।
ਹਾਂਜੀ ਦੋਸਤੋ, ਡੱਬੀ ਵਹਿੜ ਆ। ਲੇਵਾ ਦੋਸਤੋ ਫਿਕਸ ਜਿਹਾ, ਕੋਈ ਐ ਨਹੀਂ ਵੀ ਟੁੱਟਵੇਂ ਲੇਵੇ ਦੀ ਹੋਊਗੀ। ਚਾਰ ਹੀ ਥਣ ਆ ਇਹਦੇ ਵੀ। 17 ਕਿਲੋ ਦੁੱਧ ਆ ਤੇ ਬਾਈ ਹੁਣੀ ਦੱਸਦੇ ਆ ਵੀ ਮਸ਼ੀਨ ਤੇ ਚੋਂਦੇ ਸੀਗੇ ਉਹ, ਜਿਹਤੋਂ ਲਿਆਂਦੀ ਆ ਪਹਿਲਾਂ, ਤੇ 20 ਲੀਟਰ ਚੋ ਕੇ ਲਿਆਏ ਸੀਗੇ। ਬਾਕੀ ਪਸ਼ੂ ਕਈ ਵਾਰੀ ਮਾੜਾ ਮੋਟਾ ਕਰ ਵੀ ਜਾਂਦਾ ਜਦੋਂ ਦੂਜੇ ਥਾਂ ਦਾ।
ਹੱਥ 'ਚ ਨਹੀਂ ਜਾਂਦੀ ਬਾਈ।
ਹਾਂਜੀ, ਵੇਖ ਸਕਦੇ ਦੋਸਤੋ ਤੋਰਾ ਤਾਰਾ। ਦੋਸਤੋ ਇਹ ਮਹੀਨੇ ਕੁ ਦੀ ਸੂਈ ਆ, ਬਾਈ ਹੁਣੀ ਦੱਸਦੇ ਆ 17 ਲੀਟਰ ਦੁੱਧ ਆ। ਇਹ ਕਿਹੜਾ ਸੂਆ ਹੋਊ ਬਾਈ ਜੀ?
ਇਹ ਦੂਜਾ ਸੂਆ ਸੂਈ ਆ ਬਾਈ।
ਦੋਸਤੋ ਦੂਜਾ ਸੂਆ ਸੂਈ ਹੋਈ ਆ ਇਹ।
ਹਾਂਜੀ।
ਥਣ ਲੇਵਾ ਆਪਾਂ ਤੁਹਾਨੂੰ ਨੇੜੇ ਤੋਂ ਵਿਖਾ ਦਿੰਦੇ ਹਾਂ। ਵੇਖ ਸਕਦੇ ਹੋ ਦੋਸਤੋ, ਚੰਗਾ ਥਣ ਆ, ਚਾਰ ਹੀ ਥਣ ਆ। ਬਾਕੀ ਮੂੰਹ ਮੱਥਾ। ਰੇਟ ਇਹਦਾ ਵੀ ਦੋਸਤੋ ਫੋਨ ਤੇ ਰਹੂਗਾ, ਜਾਇਜ਼ ਹੋਊਗਾ। ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਹੈ ਜੀ।